ਚਿੱਠੀ ਲਿਖੀ ਗਈ ਹੈ ਜਾਂ ਹੋਰ। ਮੈਂ ਤੁਹਾਡੇ ਰਾਹੀਂ ਸਮੁੱਚੇ ਦੇਸ਼ ਵਾਸੀਆਂ, ਇਹ ਨਹੀਂ ਵੀ ਇਕੱਲੇ ਪੰਜਾਬ ਜਾਂ ਹਰਿਆਣਾ ਨੂੰ, ਨਹੀਂ, ਸਮੁੱਚੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਨਾ ਤਾਂ ਪੰਜਾਬ ਦੀ ਲੜਾਈ ਲੜ ਰਿਹਾ, ਨਾ ਉਹ ਇਕੱਲੀ ਸਿੱਖ ਕੌਮ ਦੀ ਲੜਾਈ ਲੜ ਰਿਹਾ ਔਰ ਨਾ ਉਹ ਹਰਿਆਣਾ ਰਾਜਸਥਾਨ ਦੀ, ਉਹ ਪੂਰੇ ਦੇਸ਼ ਦੀ ਲੜਾਈ ਲੜ ਰਿਹਾ। ਔਰ ਦੇਸ਼ ਦੀ ਲੜਾਈ ਕਿਹੋ ਜਿਹੀ ਹੈ ਕਿ ਸਾਡੇ ਪੇਟ ਦਾ ਮਸਲਾ ਹੈ, ਕੇਵਲ ਕਾਰਪੋਰੇਟਾਂ ਨੂੰ ਛੱਡ ਕੇ ਸਮੁੱਚੇ ਦੇਸ਼ ਵਾਸੀਆਂ ਦੀ ਲੜਾਈ ਹੈ। ਔਰ ਜਿਸ ਹਾਲਤ ਦੇ ਵਿੱਚ ਉਹ ਇਸ ਟਾਈਮ ਤੇ ਪਹੁੰਚ ਚੁੱਕੇ, ਇਹਨਾਂ ਹਾਲਾਤਾਂ ਦੇ ਵਿੱਚ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਵਹੀਰਾਂ ਘੱਤ ਕੇ ਤੇ ਖਨੌਰੀ ਬਾਰਡਰ ਤੇ ਪਹੁੰਚੀਏ। ਜੇਕਰ ਸਾਡੇ ਮੂੰਹੋਂ ਨਹੀਂ ਨਿਕਲਦਾ ਵੀ ਕੋਈ ਇਹੋ ਜਿਹਾ ਭਾਣਾ ਵਰਤ ਜੇ, ਜੇਕਰ ਕੋਈ ਐਸਾ ਭਾਣਾ ਵਰਤ ਗਿਆ ਤੇ ਬਾਅਦ ਦੇ ਵਿੱਚ ਵੇਖਿਆ ਕਿ ਲੋਕ ਬੜੇ ਵੱਡੀ ਪੱਧਰ ਤੇ ਆਉਂਦੇ ਆ, ਦਰਸ਼ਨ ਕਰਨ ਵਾਸਤੇ ਆਉਂਦੇ ਆ, ਉਹ ਅੰਤਮ ਰਸਮਾਂ ਦੇ ਵਿੱਚ ਪਹੁੰਚਣ ਵਾਸਤੇ ਆਉਂਦੇ ਆ, ਬਹੁਤ ਵੱਡੀਆਂ ਭੀੜਾਂ, ਪਰ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਹੋਵੇਗਾ। ਜੇ ਫਾਇਦਾ ਤੇ ਕੇਵਲ ਤੇ ਕੇਵਲ ਅੱਜ ਆਉਣ ਦਾ, ਔਰ ਜੇ ਤੁਸੀਂ ਅੱਜ ਆਉਂਦੇ ਹੋ ਤੇ ਕੇਂਦਰ ਸਰਕਾਰ ਦੇ ਉੱਤੇ ਤੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਅੱਜ ਜਦੋਂ ਵੀ ਉਹ ਸੱਤਾ ਤੋਂ ਬਾਹਰ ਹੁੰਦੀਆਂ ਨੇ ਤੇ ਉਸ ਟਾਈਮ ਤੇ ਤੇ ਬੜੇ ਬੜੇ ਵਾਅਦੇ ਕਰਦੀਆਂ ਨੇ, ਦਾਅਵੇ ਕਰਦੀਆਂ ਨੇ, ਰੂਲਿੰਗ ਪਾਰਟੀ ਦੇ ਖਿਲਾਫ ਬੋਲਦੀਆਂ ਨੇ, ਆਹ ਚਾਹੀਦਾ, ਆਹ ਚਾਹੀਦਾ। ਪਰ ਅੱਜ ਉਹ ਰਾਜਨੀਤਿਕ ਪਾਰਟੀਆਂ ਉਹ ਕੀ ਕਰ ਰਹੀਆਂ ਨੇ, ਕੀ ਪ੍ਰੋਗਰਾਮ ਦਿੱਤੇ ਆ, ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਬੰਧ ਵਿੱਚ ਉਹਨਾਂ ਨੇ ਕੋਈ ਐਸੇ ਪ੍ਰੋਗਰਾਮ ਦਿੱਤੇ ਆ ਜਿਨ੍ਹਾਂ ਨਾਲ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣੇ? ਸੋ ਮੇਰੀ ਬੇਨਤੀ ਆ ਪੂਰੇ ਦੇਸ਼ ਵਾਸੀਆਂ ਨੂੰ ਕਿ ਅੱਜ ਇੱਕੋ ਇੱਕ ਸਮਾਂ ਸਾਡੇ ਕੋਲੇ ਕਿ ਜਲਦੀ ਤੋਂ ਜਲਦੀ ਅਸੀਂ ਖਨੌਰੀ ਬਾਰਡਰ ਤੇ ਪਹੁੰਚ ਕੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਊਰਜਾ ਦਈਏ, ਜਿਸ ਤਰ੍ਹਾਂ ਕਿ ਚਾਰ ਜਨਵਰੀ ਨੂੰ ਇੱਥੇ ਬਹੁਤ ਵੱਡਾ ਇਕੱਠ ਹੋ ਕੇ ਉਹਨੇ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇਐਮਐਮਐਮ ਨੂੰ ਸੌਂਪ ਦਿੱਤੀ ਆ ਕਿ ਹੁਣ ਤੁਸੀਂ ਜੇ ਅੱਜ ਇਹ ਜਿਹੜੀ ਜ਼ਿੰਮੇਵਾਰੀ ਆ ਇਹਨੂੰ ਨਿਭਾਉਣ ਵਾਸਤੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹਨਾਂ ਨੂੰ ਇੱਕ ਊਰਜਾ ਦੇਣ ਵਾਸਤੇ ਦੇਸ਼ ਵਾਸੀਓ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਪਹੁੰਚੋ, ਤਾਂ ਕਿ ਤੁਹਾਡੇ ਨਾਲ ਸਾਡੀ ਵੀ ਹੌਸਲਾ ਅਫਜ਼ਾਈ ਹੋਏ ਤੇ ਕੇਂਦਰ ਸਰਕਾਰ ਦੇ ਉੱਤੇ ਦਬਾਅ ਪਵੇ, ਜਿਹਦੇ ਨਾਲ ਕੇਂਦਰ ਸਰਕਾਰ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਆਪਣਾ ਮਰਨ ਵਰਤ ਛੱਡ ਕੇ ਉਹ ਆਪਣਾ ਇਲਾਜ ਕਰਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं निवेदन खत्म मैं निवेदन करूंगा आदरणीय सुरजीत सिंह फूल जी, वो भी अपनी बात।
ਪੱਤਰਕਾਰ ਸਾਥੀਓ, ਸੋਲਾਂ ਨਵੰਬਰ ਨੂੰ ਚੰਡੀਗੜ੍ਹ ਵਿਖੇ ਜਦੋਂ ਦੋਨੇ ਫੋਰਮਾਂ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਦਾ ਐਲਾਨ ਕੀਤਾ ਸੀ, ਉਸ ਮੌਕੇ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਤੇ ਖਾਸ ਕਰਕੇ ਜਿਹੜੀਆਂ ਕੁਝ ਵਿਰੋਧੀ ਤਾਕਤਾਂ ਉਹਨਾਂ ਨੂੰ ਇਹ ਭੁਲੇਖਾ ਸੀ ਵੀ ਸ਼ਾਇਦ ਇਹ ਜਿਹੜਾ ਮਰਨ ਵਰਤ ਹੈ ਇਹ ਕੋਈ ਪੋਲੀਟੀਕਲ ਮਾਈਲੇਜ ਲੈਣ ਦੀ ਖਾਤਰ ਇਹ ਰੱਖਿਆ ਜਾ ਰਿਹਾ। ਪਰ ਹੁਣ ਪੰਤਾਲੀ ਦਿਨ ਛੱਬੀ ਨਵੰਬਰ ਤੋਂ ਬਾਅਦ ਬੀਤ ਗਏ, ਅੱਜ ਪੰਤਾਲੀਵਾਂ ਦਿਨ ਹੈ। ਸੋ ਉਹਨਾਂ ਦਾ ਪ੍ਰਧਾਨ ਮੰਤਰੀ ਮੋਦੀ ਦਾ ਵੀ ਵਹਿਮ ਤੇ ਜਿਹੜੇ ਹੋਰ ਜਿਨ੍ਹਾਂ ਨੂੰ ਸ਼ੱਕ ਸੀਗਾ ਉਹਨਾਂ ਦਾ ਵੀ ਵਹਿਮ ਹੁਣ ਨਿਕਲ ਜਾਣਾ ਚਾਹੀਦਾ ਵੀ ਇਹ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਵੀ ਇਹ ਕੋਈ ਮਾਈਲੇਜ ਲੈਣ ਦੀ ਖਾਤਰ ਨਹੀਂ, ਇਹ ਮੰਗਾਂ ਮਨਾਉਣ ਦੀ ਖਾਤਰ ਹੈ ਮਰਨ ਵਰਤ। ਤੇ ਜੇ ਮੰਗਾਂ ਨਾ ਮੰਨੀਆਂ ਗਈਆਂ ਫਿਰ ਮਰਨ ਤੱਕ ਹੈ ਮਰਨ ਵਰਤ, ਜਿਹੜਾ ਉਹਨਾਂ ਨੇ ਸੋਲਾਂ ਤਰੀਕ ਨੂੰ ਕਿਹਾ ਸੀ। ਸੋ ਹੁਣ ਬਿਲਕੁਲ ਕਲੀਅਰ ਹੋ ਗਿਆ, ਮੋਦੀ ਨੂੰ ਵੀ ਕਲੀਅਰ ਹੋ ਗਿਆ ਪੰਤਾਲੀ ਦਿਨਾਂ ਦੇ ਵਿੱਚ ਵੀ ਹੁਣ ਇਹਨਾਂ ਨੇ ਪਿੱਛੇ ਨਹੀਂ ਹਟਣਾ। ਜੋ ਕਾਕਾ ਸਿੰਘ ਕੋਰੜਾ ਨੇ ਉਹਨਾਂ ਨੇ ਆਪਣੀ ਆਖਰੀ ਇੱਛਾ ਜੋ ਆਪਣੇ ਡੱਲੇਵਾਲ ਸਾਹਿਬ ਦੀ ਦੱਸੀ ਆ ਹੁਣ ਸਾਨੂੰ, ਉਹ ਵੀ ਸਾਫ਼ ਕਰਦੀ ਹੈ ਵੀ ਉਹਨਾਂ ਦਾ ਪਿੱਛੇ ਮੁੜਨ ਦਾ ਕਿਸੇ ਵੀ ਇੱਕ ਪਰਸੈਂਟ ਵੀ ਕੋਈ ਇਰਾਦਾ ਨਹੀਂ ਝਲਕਦਾ ਕੋਈ। ਸੋ ਉਹਦੇ ਵਿੱਚੋਂ ਜਿਹੜੀ ਮੈਂ ਗੱਲ ਆਪਣਾ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਹੈ ਉਹ ਇਹਦੇ ਨਾਲ ਹੀ ਜੁੜਦਾ ਹੈ। ਦਸਵੀਂ ਨੂੰ ਜਿਹਨੂੰ ਦੁਸਹਿਰਾ ਕਹਿੰਦੇ ਹੁੰਦੇ ਆ, ਜਾਂ ਹੁਣ ਆਪਣੀ ਵੀ ਦਸਵੀਂ ਸਮਝ ਲਓ ਦਸ ਜਨਵਰੀ, ਦੁਸਹਿਰੇ ਵਾਲੇ ਦਿਨ ਉਹ ਭਾਵੇਂ ਕਿਸੇ ਬੰਦੇ ਦਾ ਨਹੀਂ ਹੁੰਦਾ, ਕਿਸੇ ਸ਼ਖਸੀਅਤ ਦਾ ਨਹੀਂ ਹੁੰਦਾ, ਉਹ ਮੰਨਿਆ ਜਾਂਦਾ ਵੀ ਉਹ ਜਿਹੜਾ ਬਦੀ ਦਾ ਪ੍ਰਤੀਕ ਹੈ, ਉਹਦਾ ਉਹ ਸਾਰੇ ਦੇਸ਼ ਦੇ ਵਿੱਚ ਪੁਤਲਾ ਸਾੜਿਆ ਜਾਂਦਾ। ਸੋ ਸਾਡੇ ਲਈ ਹੁਣ ਜੋ ਮੋਦੀ ਸਾਹਿਬ ਨੂੰ ਸਾਫ਼ ਵੀ ਹੋ ਗਿਆ ਵੀ ਡੱਲੇਵਾਲ ਸਾਹਿਬ ਹੁਣ ਪਿੱਛੇ ਨਹੀਂ ਮੁੜਨਗੇ, ਇਹਨਾਂ ਦੀ ਜਾਨ ਜਾਊਗੀ, ਇਹਨਾਂ ਦੀ ਜਾਨ ਦਾਅ ਤੇ ਲੱਗੀ ਹੋਈ ਹੈ, ਸੀਸ ਉਹਨਾਂ ਨੇ ਭੇਟ ਕਰਤਾ ਲੋਕਾਂ ਦੇ, ਕਿਸਾਨਾਂ ਦੇ ਨਾਂ ਤੇ। ਸੋ ਜੇ ਅਜੇ ਵੀ ਉਹਨਾਂ ਨੇ ਘੇਸਲ ਵੱਟੀ ਹੋਈ ਹੈ, ਚੁੱਪ ਧਾਰੀ ਹੋਈ ਹੈ, ਇਹਦਾ ਮਤਲਬ ਉਹਨਾਂ ਨੇ ਮੰਨ ਲਿਆ ਵੀ ਜੇ ਉਹਨਾਂ ਦੀ ਜਾਨ ਜਾਂਦੀ ਹੈ ਤਾਂ ਜਾਣ ਦੇ। ਸੋ ਸਮਝ ਲਓ ਇਹ ਜਿਹੜਾ ਸੀਸ ਹੈ ਜੋ ਉਹਨਾਂ ਨੇ, ਇਹਦੇ ਵਿੱਚ ਮੈਂ ਥੋੜਾ ਇਤਿਹਾਸ ਨਾਲ ਜੋੜੂੰਗਾ। ਜਿੱਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਵਾਪਸ ਆਇਆ ਸੀ ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਵੀ ਇਹ ਸੀਸ ਭਾਵੇਂ ਅੱਜ ਆਇਆ, ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਸੀ ਦੋ ਮਹੀਨੇ ਪਹਿਲਾਂ, ਉਹ ਸੀਸ ਉੱਦਾਂ ਹੀ ਦੇ ਗਏ ਸੀਗੇ, ਉੱਦਾਂ ਹੀ ਕਹਿ ਗਏ ਸੀਗੇ ਵੀ ਮੇਰਾ ਸੀਸ ਵਾਪਸ ਨਹੀਂ ਆਉਂਦਾ। ਸੋ ਉਸੇ ਤਰੀਕੇ ਨਾਲ ਡੱਲੇਵਾਲ ਸਾਹਿਬ ਦਾ ਜਿੱਦਾਂ ਐਲਾਨ ਕੀਤਾ ਸੋਲਾਂ ਨਵੰਬਰ ਨੂੰ, ਅਸਲ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ, ਆਪਣਾ ਸੀਸ ਦੇਸ਼ ਦੇ ਲੋਕਾਂ ਦੇ ਨਾਂ ਤੇ, ਕਿਸਾਨਾਂ ਦੇ ਨਾਂ ਤੇ ਉਸਦੀ ਭੇਟ ਕਰਤਾ ਸੀ। ਹੁਣ ਸਵਾਲ ਸਿਰਫ ਇਹ ਹੈਗਾ ਵੀ ਸਰੀਰਕ ਤੌਰ ਤੇ ਉਹਨਾਂ ਦਾ ਸੀਸ ਕਦੋਂ ਜਾਂਦਾ। ਸੋ ਇਸ ਕਰਕੇ ਉਹ ਬਦੀ ਦਾ ਪ੍ਰਤੀਕ ਅੱਜ ਇੰਨੀ ਜਿਹੜੀ ਉਹਨਾਂ ਦੀ ਗੈਰ ਸੰਵੇਦਨਸ਼ੀਲਤਾ ਮੋਦੀ ਸਰਕਾਰ ਦੀ ਜੋ ਹੈਗੀ ਹੈ ਇਸ ਆਪਣਾ ਜਗਜੀਤ ਸਿੰਘ ਡੱਲੇਵਾਲ ਦੇ ਜੀਵਨ ਪ੍ਰਤੀ ਤੇ ਕਿਸਾਨਾਂ ਦੇ ਮਸਲਿਆਂ ਪ੍ਰਤੀ, ਉਹ ਇੱਕ ਅੱਜ ਬਦੀ ਦਾ ਪ੍ਰਤੀਕ ਬਣ ਗਿਆ ਸਾਡੇ ਲਈ। ਸੋ ਇਸ ਕਰਕੇ ਕੱਲ ਨੂੰ ਅਸੀਂ ਜਿਵੇਂ ਬਦੀ ਦਾ ਪ੍ਰਤੀਕ ਦੁਸਹਿਰੇ ਵਾਲੇ ਦਿਨ ਫੂਕਦੇ ਆ, ਸਾਨੂੰ ਫਾਰਮੈਲਿਟੀਜ਼ ਨਹੀਂ ਕਰਨੀ ਚਾਹੀਦੀ ਵੀ ਮਾੜੀ ਜਿਹੀ ਪੁਤਲਾ ਬਣਾਇਆ ਤੇ ਦੋ ਮਿੰਟਾਂ ਕੇ ਖੜਾ ਕਰ ਮਿੰਟ ਕਰ ਦਿਓ ਪਿੰਡਾਂ ਦੇ ਵਿੱਚ ਵੀ ਭਾਈ ਦੋ ਵਜੇ ਜਾਂ ਤਿੰਨ ਵਜੇ ਇਹਦਾ ਜਿਹੜਾ ਕੀਤਾ ਜਾਊਗਾ, ਦਹਨ ਕੀਤਾ ਜਾਊਗਾ, ਸਾੜਿਆ ਜਾਊਗਾ, ਤਾਂ ਕਿ ਉਦੋਂ ਤੱਕ ਸਾਰੇ ਜਿਹੜੇ ਕੋਈ ਦੂਰ ਨੇੜੇ ਹੈਗੇ ਆ, ਕੋਈ ਬਾਹਰ ਗਿਆ ਹੋਇਆ, ਸਾਰੇ ਆ ਜਾਣ ਤੇ ਪਿੰਡ ਦਾ ਇਕੱਠ ਹੋ ਕੇ ਪਿੰਡ ਦੇ ਸਮੂਹ ਇਕੱਠ ਦੇ ਵਿੱਚ ਜਿਵੇਂ ਦੁਸਹਿਰੇ ਵਾਲੇ ਦਿਨ ਬਦੀ ਦਾ ਪ੍ਰਤੀਕ ਸਾੜਿਆ ਜਾਂਦਾ, ਬਿਲਕੁਲ ਮੋਦੀ ਦਾ ਉਵੇਂ ਬਦੀ ਦਾ ਪ੍ਰਤੀਕ ਮੰਨ ਕੇ ਪਿੰਡ ਦੇ ਇਕੱਠ ਦੇ ਵਿੱਚ ਸਾਰਾ ਦਿਨ ਉਹਦਾ ਬੁੱਤ ਖੜਾ ਰਹੇ, ਉੱਥੇ ਪਤਾ ਲੱਗੇ ਵੀ ਇਹ ਜਿਵੇਂ ਬਦੀ ਦੇ ਪ੍ਰਤੀਕ ਦਾ ਬੁੱਤ ਖੜਾ ਰਹਿੰਦਾ ਵੀ ਸ਼ਾਮ ਨੂੰ ਇਹਨੂੰ ਅੱਗ ਲਾਉਣੀ ਹੈ ਪਿੰਡ ਦੇ ਲੋਕਾਂ ਨੇ, ਉਸੇ ਤਰੀਕੇ ਨਾਲ ਇਹਨੂੰ ਇਕੱਠ ਕਰਕੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਕਹਿੰਦੇ ਆ ਵੀ ਉਹ ਸੈਂਕੜੇ ਦੇ ਇਕੱਠ ਦੇ ਵਿੱਚ ਉਹਨਾਂ ਦਾ ਦਹਨ ਕੀਤਾ ਜਾਵੇ ਤੇ ਉਹਦੀਆਂ ਵੀਡੀਓ ਬਣਾ ਕੇ, ਉਹਦੀਆਂ ਫੋਟੋਆਂ ਬਣਾ ਕੇ ਸਾਰੇ ਗਿਆ ਉਹ ਵਾਇਰਲ ਕੀਤੀਆਂ ਜਾਣ।
वो विस्तार से रखेंगे। उससे पहले मैं धनंजय कुमार जी, जो जे एन यू स्टूडेंट यूनियन के प्रेसिडेंट हैं, जो आज अपनी पूरी टीम के साथ यहाँ पे आए, और इसके साथ साथ प्रकाश कामारेड्डी जी, जो कर्नाटका एग्रीकल्चर प्राइस कमीशन के चेयरमैन भी रहे हैं, सरदार जगजीत सिंह डल्लेवाल जी के अच्छे मित्र भी हैं और एम एस पी गारंटी कानून के मुद्दे पे उनकी कैलकुलेशंस जो है वो अपने आप में एक अथॉरिटी है देश के अंदर, वो भी कल से यहाँ आए हुए हैं। हम उनका भी और धनंजय कुमार जी का भी सरदार जगजीत सिंह डल्लेवाल जी की तरफ से, दोनों फोरमों की तरफ से विशेष तौर पे धन्यवाद करते हैं। मैं निवेदन करूंगा डॉक्टर मैम से, वो अपनी बात रखें।
ਸਤਿ ਸ਼੍ਰੀ ਅਕਾਲ। ਅਹ ਮੈਂ doctor Kuldeep Kaur Randhawa, team Five River Heart Association ਦੀ ਮੈਂਬਰ ਹਾਂ। ਅਹ ਸਰਦਾਰ ਜਗਜੀਤ ਹੈ, ਐਸਿਡਿਕ ਕੰਟੈਂਟ ਬਲੱਡ ਦੇ ਵਿੱਚ ਤਾਂ ਇਨਕਰੀਜ਼ ਕਰ ਹੀ ਰਿਹਾ, ਜੋ ਆਪਾਂ ਕੀਟੋਨ ਬਾਡੀਜ਼ ਉਹ ਸਭ ਕੁਝ ਉਹਨਾਂ ਦੇ ਟੈਸਟ ਕਰਵਾਏ ਨੇ, ਉਹਦੇ ਨਾਲ ਨਾਲ।
सरदार जगजीत सिंह डल्लेवाल जी सबसे अधिक सम्मानित और सबसे बड़े लीडर और पूरे देश का किसान भी इस बात को एक्सेप्ट कर चुका है। जिस दृढ़ निश्चय के साथ वो संघर्ष कर रहे हैं, जिस मजबूती के साथ वो पैंतालीस दिनों से आमरण अनशन कर रहे हैं, वो एक जज्बा, एक उनकी जो एक हमारे सम्मानित साथी आएंगे तो डॉक्टरों की जो टीम है उससे सलाह मशवरा करके वो हम चीज तय करेंगे।
ਅਭਿਮਨਯੂ ਜੀ, ਅਭਿਮਨਿਊ ਜੀ, ਅਭਿਮਨਿਊ।
ਅਭਿਮਨਯੂ ਜੀ, ਉਹ ਕਹਿੰਦੇ ਡਬਲਯੂ ਟੀ ਓ ਹੋ ਗਿਆ, ਐਮਐਸਪੀ ਤੇ ਕਾਨੂੰਨੀ ਗਰੰਟੀ ਹੋ ਗਈ, ਕਰਜ਼ਾ ਮਾਫੀ ਹੋ ਗਈ, ਇਹ ਤਿੰਨ ਮੰਗਾਂ ਉਹ ਕਹਿੰਦੇ ਪਹਿਲ ਦੇ ਆਧਾਰ ਤੇ ਹੱਲ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਬਾਕੀ ਮੰਗਾਂ ਨੂੰ ਕਹਿੰਦੇ ਸਾਰਥਕ ਰੂਪ ਦੇ ਵਿੱਚ ਹੱਲ ਹੋਣਾ ਚਾਹੀਦਾ ਹੈ। ਤੁਹਾਡੀਆਂ ਵੀ ਉਹੀ ਮੰਗਾਂ ਨੇ, ਉਹਨਾਂ ਦੀਆਂ ਮੰਗਾਂ ਵੀ ਸੇਮ ਨੇ। ਫਿਰ ਤਾਲਮੇਲ ਦੇ ਵਿੱਚ ਕਮੀ ਕਿੱਥੇ ਰਹਿ ਗਈ? ਪਿਛਲੇ ਗਿਆਰਾਂ ਮਹੀਨੇ ਤੋਂ ਤੁਹਾਡਾ ਮੋਰਚਾ ਜਿਹੜਾ ਲਗਾਤਾਰ ਚੱਲ ਰਿਹਾ, ਤੁਸੀਂ ਅਲੱਗ ਬੈਠੇ ਹੋ, ਉਹ ਆਪਣੀ ਅਲੱਗ ਤੌਰ ਤੇ ਸੁਰ ਕੱਢ ਰਹੇ ਨੇ।
देखिए, इस बात पे फूल साहब भी बोल देंगे, उससे पहले मैं एक बात और भी क्लियर कर दूं। हमने हमेशा हम यूनिटी के पक्ष में रहे हैं, हमने कभी कोई बयानबाजी किसी के खिलाफ नहीं करी। जो हमारे अन्य साथी हैं, उन्होंने आंदोलन शुरू होते समय भी हमारे खिलाफ बयानबाजी करी। अभी कुछ दिन पहले तक भी बयानबाजी वो कर रहे थे, उनमें से एक दो साथी, मैं सबकी बात नहीं कहूंगा, लेकिन हमने अपनी तरफ से कभी कोई किसी के खिलाफ बयानबाजी नहीं करी है। जिन जिन साथियों को लगता है कि एम एस पी गारंटी कानून बहुत महत्वपूर्ण विषय है, उनको पूरी मजबूती के साथ साथ देना चाहिए और बाकी फुल साहब भी इस विषय पे बोलना
ਪੁਲਿਸ ਸਾਹਿਬ, ਸਵਾਗਤ ਕਰਦੇ ਹੋ ਕੱਲ
ਦੇਖੋ ਜੀ,
ਇੱਕ ਮਿੰਟ ਜੀ,
ਨੂੰ।
ਇੱਕ ਮਿੰਟ, ਇੱਕ ਮਿੰਟ, ਬਾਅਦ ਚ।
ਇੱਕ ਸਵਾਲ ਨਾਲ ਹੀ ਲੈ ਲਓ, ਇਕੱਠੇ
ਹਾਂਜੀ
चाहते।
ਇਕੱਠੇ ਦੇ ਦਿਓ ਜਵਾਬ।
इन इनके बाद ले लेना सर, एक बार बोल ले, उसके बाद आप ले लीजिए।
ਬੋਲ ਬੋਲ।
ਹਾਂਜੀ।
ਜਿਹੜਾ ਅਹ, ਡੱਲੇਵਾਲ ਸਾਹਿਬ ਦੀ ਕੁਰਬਾਨੀ ਨੂੰ ਦੇਖਦਿਆਂ ਲੋਕਾਂ ਦਾ ਰਿਸਪੌਂਸ ਆ ਰਿਹਾ ਦੇਸ਼ ਵਿਦੇਸ਼ ਦੇ ਵਿੱਚ, ਜਿੱਡਾ ਵੱਡਾ ਹੁੰਗਾਰਾ ਮਿਲ ਰਿਹਾ ਹੈ, ਕਿਤੇ ਇਹ ਤਾਂ ਨਹੀਂ ਹੈਗਾ ਕਿ ਸਮਰੱਥਾ ਥੋੜੀ ਪੈ ਜਾਵੇ, ਜਿਵੇਂ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਪਾਤਰਾ ਤੁਸੀਂ ਪਹਿਲ ਕਦਮੀ ਕੀਤੀ ਹੈ, ਪਰ ਤੁਹਾਡੀ ਕੀ ਆਪਣੀ ਜਿਹੜੀ ਅ, ਜਥੇਬੰਦਕ ਸਮਰੱਥਾ ਹੈਗੀ ਹੈ, ਆਉਣ ਵਾਲੀ ਜਿਹੜੀ ਵੱਡੀ ਚੁਣੌਤੀ ਆ ਰਹੀ ਹੈ, ਜਿਸ ਜਿਸ ਦੇ ਸਿਗਨਲ ਮਿਲ ਰਹੇ ਨੇ, ਕੀ ਤੁਸੀਂ ਉਹਦਾ ਪਿਛਲੇ ਅ, ਤੋਂ ਸਬਕ ਸਿੱਖਦਿਆਂ ਹੋਇਆਂ ਕੋਈ ਸਪੈਸ਼ਲ ਮੈਜ਼ਰ ਲੈ ਰਹੇ ਹੋ?
ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਸਵਾਲ ਸੀਗਾ ਨਾ ਵੀ ਤਾਂ ਮੰਗਾਂ ਤੇ ਸਹਿਮਤੀ ਹੈ, ਵੀ ਫੇਰ ਅੱਡ ਅੱਡ ਕਿਉਂ ਇਹ? ਮੰਗਾਂ ਤੇ ਸ਼ੁਰੂ ਤੋਂ ਹੀ ਸਹਿਮਤੀ ਹੈ ਬਾਰਾਂ ਮੰਗਾਂ ਤੇ। ਜਿਹੜਾ ਫਰਕ ਹੈ ਜਿਹੜਾ ਉਹ ਹੈਗਾ ਵੀ ਜਿਹੜਾ ਐਕਸ਼ਨ ਪ੍ਰੋਗਰਾਮ ਹੈ ਕੋਈ ਦਿੱਲੀ ਕੂਚ ਵਾਲਾ ਸੀ, ਐਕਸ਼ਨ ਪ੍ਰੋਗਰਾਮ ਦਿੱਤਾ ਵੀ ਕੇਂਦਰ ਸਰਕਾਰ ਦੇ ਖਿਲਾਫ ਸਿਹਤ ਕਰਨ, ਇਹ ਤੇ ਸਹਿਮਤੀ ਨਹੀਂ ਸੀਗੀ। ਦੂਸਰੀ ਗੱਲ ਹੈਗੀ ਹੈ ਅਸੈਸਮੈਂਟ ਦਾ ਫਰਕ ਸੀਗਾ। ਸਾਡੀ ਅਸੈਸਮੈਂਟ ਹੈਗੀ ਹੈ ਵੀ ਜੇ ਦੇਸ਼ ਦਾ ਕਿਸਾਨ ਇਕੱਠਾ ਹੋ ਜਾਏ ਤਾਂ ਅੱਜ ਇਹ ਸਾਰੀਆਂ ਮੰਗਾਂ ਮਨਾਈਆਂ ਜਾ ਸਕਦੀਆਂ। ਜੇ ਕੁਰਬਾਨੀ ਵਾਲੀ ਲੀਡਰਸ਼ਿਪ ਮੂਹਰੇ ਲੱਗ ਜੇ ਜਗਜੀਤ ਸਿੰਘ ਡੱਲੇਵਾਲ ਵਰਗੀ, ਤਾਂ ਅੱਜ ਵੀ ਮਨਾਈਆਂ ਜਾ ਸਕਦੀਆਂ। ਉਹਨਾਂ ਦੀ ਅਸੈਸਮੈਂਟ ਹੈਗੀ ਆ ਵੀ ਅਜੇ ਮੰਗਾਂ ਅੱਜ ਦੀ ਹਾਲਤ 'ਚ ਨਹੀਂ ਮਨਾਈਆਂ ਜਾ ਸਕਦੀਆਂ। ਸੁਣ ਲਓ, ਵਿੱਚ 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 ਨਾ ਬੋਲੋ ਜੀ, ਗੱਲ ਦਾ ਜਵਾਬ ਦਾ ਪੂਰਾ ਦੇ ਲੈਣ, ਇਹ ਤਰੀਕਾ ਨਹੀਂ ਹੁੰਦਾ ਕੋਈ।
ਪਰ ਐਕਸ਼ਨ ਤੇ ਸਹਿਮਤੀ ਦਿੱਤੀ ਉਹਨਾਂ ਨੇ ਨਾ ਜੀ। ਚਲੋ ਸੁਣੋ ਸੁਣੋ।
ਅਗਲਾ ਬਈ ਜਦੋਂ ਇਹ ਇਹਦਾ ਫਰਕ ਹੈ, ਇੱਕ ਤਾਂ ਵੀ ਦਿੱਲੀ ਕੂਚ ਵਾਲਾ ਐਕਸ਼ਨ ਠੀਕ ਹੈ, ਇਹ ਘੋਲ ਦਾ ਰੂਪ ਹੈ ਜਿਹੜਾ ਦਿੱਲੀ ਸਰਕਾਰ ਦੇ ਨਾਲ ਕੇਂਦਰ ਸਰਕਾਰ ਵਾਲਾ। ਦੂਜੀ ਅਸੈਸਮੈਂਟ, ਜੇ ਦੋਨਾਂ ਤੇ ਸਹਿਮਤੀ ਹੋ ਜੇ, ਉਹ ਸਾਡਾ ਹਜੇ ਸਹਿਮਤੀ ਹੋਈ ਨਹੀਂ, ਨਾ ਅਸੈਸਮੈਂਟ ਤੇ ਸਹਿਮਤੀ ਹੈ। ਇੱਕੀ ਤਰੀਕ ਨੂੰ ਪਟਿਆਲੇ ਮੀਟਿੰਗ ਹੋਈ, ਉਹਦੇ ਵੀ ਅਸੈਸਮੈਂਟ ਤੇ ਸਹਿਮਤੀ।